ਦਿੱਲੀ 'ਚ ਆਪ ਦੀ ਹਾਰ ਤੋਂ ਬਾਅਦ ਇੱਕ ਪਹਿਲਾ ਵੱਡਾ ਐਕਸ਼ਨ A C B ਦਾ ਹੋ ਸਕਦਾ ਹੈ। Anti corruption bureau Arvind Kejriwal ਤੇ ਐਮਪੀ Sanjay Singh ਤੇ ਇੱਕ ਹੋਰ ਲੀਡਰ ਨੇ ਜਿਨ੍ਹਾਂ ਦੇ ਉੱਤੇ ਨਜ਼ਰ ਹੈ A C B ਦੀ। ਦਰਅਸਲ ਇਸ ਮਾਮਲੇ ਦੇ ਵਿੱਚ ਕਿਹੜੀ ਨਜ਼ਰ ਹੈ, ਇਸ ਤੋਂ ਪਹਿਲਾਂ ਇੱਕ ਨੋਟਿਸ ਵੀ ਭੇਜਿਆ ਜਾ ਚੁੱਕਾ ਹੈ ਤੇ ਜਾਣਕਾਰੀ ਇਹ ਮਿਲਦੀ ਹੈ ਕਿ ਉਸ ਨੋਟਿਸ ਦਾ ਹਾਲੇ ਤੱਕ ਨਾ ਤੇ Kejriwal ਨੇ ਤੇ ਨਾ ਹੀ Sanjay Singh ਨੇ ਤੇ ਨਾ ਹੀ aam aadmi party ਦੇ ਇੱਕ ਹੋਰ ਲੀਡਰ ਨੇ ਉਸ ਦਾ ਜਵਾਬ ਦਿੱਤਾ A C B ਨੂੰ। ਇਸ ਕਰਕੇ ਕਿਸੇ ਵੀ ਵੇਲੇ A C B ਦੇ ਵੱਲੋਂ ਕਾਨੂੰਨੀ ਤੌਰ ਦੇ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਕਾਰਵਾਈ ਕੀ ਹੋ ਸਕਦੀ ਹੈ? ਕਿਉਂਕਿ ਹਿਸਾਬ ਮੰਗਿਆ ਗਿਆ, ਪੜਤਾਲ ਮੰਗੀ ਗਈ। ਪਹਿਲਾਂ ਹੀ aam aadmi party ਦੇ ਵੱਲੋਂ ਮੁੱਖ ਮੰਤਰੀ bhagwant mann ਜਦੋਂ ਮੰਥਨ ਹੋਇਆ ਮੀਟਿੰਗ ਦਾ, ਉਸ ਤੋਂ ਬਾਅਦ ਬੋਲੇ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਵੇਂ ਧੱਕੇਸ਼ਾਹੀ ਭਾਜਪਾ ਨੇ ਸਾਡੇ ਨਾਲ ਕੀਤੀ ਹੈ। ਅਸੀਂ ਦਿੱਲੀ ਦੇ ਵਿੱਚ ਸਕੂਲਾਂ ਦੀ ਹੈਲਥ ਸਿਸਟਮ ਕਿੰਨਾ ਬਿਹਤਰ ਕੀਤਾ, ਕਿੰਨਾ ਕੁਝ ਕੀਤਾ, ਫਿਰ ਵੀ ਲੋਕਾਂ ਦਾ ਜਿਹੜਾ ਫਤਵਾ ਸੀ ਉਸ ਨੂੰ ਅਸੀਂ ਸਵੀਕਾਰ ਕਰਦੇ ਹਾਂ, ਪਰ ਨਾਲ ਹੀ ਭਾਜਪਾ ਦੇ ਉੱਤੇ ਸਵਾਲ ਵੀ ਚੁੱਕੇ। ਉਹ ਪਹਿਲਾਂ ਹੀ ਜਿਹੜੀ ਮਸ਼ੀਨਰੀ ਦੀ ਦੁਰਵਰਤੋਂ ਦਾ ਦੋਸ਼ ਲਗਾ ਰਹੀ ਹੈ aam aadmi party ਤੇ ਹੁਣ ਫੇਰ ਤੋਂ ਇਹ ਗੱਲ ਉੱਠ ਸਕਦੀ ਹੈ, ਸਾਹਮਣੇ ਆ ਸਕਦੀ ਹੈ ਕਿ ਜੇਕਰ anti corruption bureau Arvind Kejriwal, Sanjay Singh ਜਾਂ aam aadmi party ਦੇ ਕਿਸੇ ਵੀ ਲੀਡਰ ਦੇ ਉੱਤੇ ਵੱਡਾ ਐਕਸ਼ਨ ਲੈ ਲੈਂਦਾ ਤਾਂ ਫਿਰ ਕੀ aam aadmi party ਉਸ ਵੇਲੇ ਵੀ ਇਹੀ ਕਹੇਗੀ? ਹੁਣ ਮਸਲਾ ਦੱਸਦੇ ਹਾਂ ਕਿ ਦਰਅਸਲ ਪੰਦਰਾਂ ਪੰਦਰਾਂ ਕਰੋੜ ਰੁਪਏ ਦੀ ਆਫਰ ਦਾ ਮਾਮਲੇ ਦੇ ਨਾਲ ਜੁੜਿਆ ਇਹ ਕੇਸ ਹੈ, ਜਿਸ ਦੇ ਵਿੱਚ ਅਰਵਿੰਦ Kejriwal ਨੇ ਵੀ ਉਸ ਵਕਤ ਐਕਸਪੋਜ਼ ਦੇ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਸੀ। ਅਰਵਿੰਦ Kejriwal ਨੇ ਕੀ ਲਿਖਿਆ ਸੀ, ਜਿਸ ਤੋਂ ਬਾਅਦ A C B anti corruption bureau ਨੇ ਇਸ ਦੀ ਘੋਖ ਪੜਤਾਲ ਲਈ ਉਹ ਵੇਰਵੇ ਮੰਗ ਲਏ ਸੀ ਕਿ ਦੱਸੋ ਤੁਹਾਨੂੰ ਕਿੱਥੋਂ ਕਾਲ ਆਈ, ਕਿੰਨੇ ਆਫਰ ਦਿੱਤਾ, ਕਿਵੇਂ ਆਇਆ, ਇਸ ਦੇ ਬਾਰੇ ਜਿਹੜੀਆਂ ਗੱਲਾਂ ਨੇ। ਹਾਲਾਂਕਿ ਸਕਰੀਨਸ਼ਾਟ ਵੀ ਇੱਕ ਦਫਾ ਆਤਿਸ਼ੀ ਦੇ ਵੱਲੋਂ ਵੀ ਜਿਹੜਾ ਆ ਉਹ ਸਾਂਝਾ ਕੀਤਾ ਜਾ ਚੁੱਕਾ ਹੈ ਕਿ ਸਾਡੇ ਵਿਧਾਇਕ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਅਸੀਂ ਤੇ ਟਸ ਤੋਂ ਮਸ ਨਹੀਂ ਹੋਵਾਂਗੇ, ਅਰਵਿੰਦ Kejriwal ਦੇ ਨਾਲ ਖੜੇ ਹਾਂ, ਪਰ ਉਹਨਾਂ ਨੂੰ ਪੰਦਰਾਂ ਪੰਦਰਾਂ ਕਰੋੜ ਰੁਪਏ ਦੀ ਜਿਹੜੀ ਆਫਰ ਦਿੱਤੀ ਗਈ, ਦੋਸ਼ ਲਾਇਆ ਗਿਆ ਕਿ ਭਾਜਪਾ ਉਹਨਾਂ ਦੇ ਜਿਹੜੇ ਹੈ ਵਿਧਾਇਕ ਜਾਂ ਉਹਨਾਂ ਦੇ ਲੀਡਰਾਂ ਨੂੰ ਖਰੀਦਣਾ ਚਾਹੁੰਦੀ ਹੈ। ਇਹ ਸਾਰੀਆਂ ਗੱਲਾਂ, ਹਾਲਾਂਕਿ ਭਾਜਪਾ ਨੇ ਇਸ ਦਾ ਮੋੜਵਾਂ ਜਵਾਬ ਇਹ ਦਿੱਤਾ ਕਿ ਇਸ ਤੇ ਸਿਰਫ ਹਜੇ ਇਹ ਨਹੀਂ ਪਤਾ ਲੱਗਿਆ, ਉਦੋਂ ਨਤੀਜੇ ਨਹੀਂ ਸੀ ਆਏ, ਉਦੋਂ ਮਨਜਿੰਦਰ ਸਿਰਸਾ ਨੇ ਤੇ ਹੋਰ ਭਾਜਪਾ ਦੇ ਆਗੂਆਂ ਨੇ ਬਿਆਨ ਦਿੱਤਾ ਕਿ ਅਜੇ ਤੱਕ ਇਹ ਨਹੀਂ ਪਤਾ ਕਿ ਉਹ ਕੌਣ ਜਿੱਤ ਰਿਹਾ ਕੌਣ ਨਹੀਂ ਜਿੱਤ ਰਿਹਾ, ਤੇ ਪਹਿਲਾਂ ਹੀ ਕਿਵੇਂ ਕਿਸੇ ਨੂੰ ਖਰੀਦਿਆ ਜਾ ਸਕਦਾ ਵਿਧਾਇਕ ਦੇ ਤੌਰ ਦੇ ਉੱਤੇ, ਇਹ ਵੀ ਗੱਲ ਸਾਹਮਣੇ ਆਈ। ਹੁਣ ਦਿੱਲੀ ਦੇ ਵਿੱਚ anti corruption bureau ਆ ਜਿਹੜਾ ਉਹ ਬੜਾ ਸਰਗਰਮ ਹੋ ਗਿਆ। ਪਹਿਲਾਂ ਹੀ ਈਡੀ ਨੂੰ ਲੈ ਕੇ, ਸੀਬੀਆਈ ਨੂੰ ਲੈ ਕੇ, ਇਨਕਮ ਟੈਕਸ ਨੂੰ ਲੈ ਕੇ ਜਾਂ ਹੋਰ ਜਿਹੜੀਆਂ ਏਜੰਸੀਆਂ ਨੇ, ਇੱਥੋਂ ਤੱਕ ਕਿ election commission of India ਦੇ ਉੱਤੇ ਵੀ ਦੋਸ਼ ਲੱਗੇ ਨੇ ਕਿ ਉਹਨਾਂ ਨੇ ਭਾਜਪਾ ਦੇ ਪੱਖ ਪੂਰਤੀ ਜਿਹੜੀ ਕੀਤੀ ਹੈ। ਇਹ aam aadmi party ਦੇ ਵੱਲੋਂ ਕਿਹਾ ਗਿਆ। ਔਰ ਇਲੈਕਸ਼ਨ ਕਮਿਸ਼ਨ ਨੇ ਕਪੂਰਥਲਾ ਹਾਊਸ 'ਚ ਮੁੱਖ ਮੰਤਰੀ ਦੀ ਰਿਹਾਇਸ਼ ਤੇ ਜਦੋਂ ਰੇਡ ਮਾਰੀ ਸੀ ਤੇ ਉਦੋਂ ਵੀ ਇਹ ਸਾਰੀਆਂ ਗੱਲਾਂ ਦੀ ਚਰਚਾ ਹੋਈ ਸੀ। ਤਾਂ ਹੁਣ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ Kejriwal, mukesh ahlawat ਤੇ Sanjay Singh ਐਮਪੀ ਨੇ ਜਿਹੜੇ, ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ, ਨਜ਼ਰ ਹੈ ਰੱਖੀ ਹੋਈ A C B ਨੇ। ਏਸੀ ਦੀ ਤਰਫੋਂ ਭੇਜੇ ਗਏ ਨੋਟਿਸ ਦਾ ਜਵਾਬ ਨਾ ਮਿਲਣ ਕਰਕੇ ਕਿਸੇ ਵੀ ਵੇਲੇ ਇਹ ਕਦਮ ਉਠਾਇਆ ਜਾ ਸਕਦਾ ਹੈ। ਜੇਕਰ aam aadmi party ਦੀ ਤਰਫੋਂ ਜਵਾਬ ਨਹੀਂ ਦਿੱਤਾ ਜਾਂਦਾ ਤੇ A C B Delhi police ਨੂੰ ਲੈਟਰ ਲਿਖ ਕੇ ਇਹਨਾਂ ਨੇਤਾਵਾਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਸਿਫਾਰਿਸ਼ ਵੀ ਕਰ ਸਕਦੀ ਹੈ। ਇਸ ਤੋਂ ਪਹਿਲਾਂ ਸੱਤ ਫਰਵਰੀ ਨੂੰ A C B ਦੀ ਟੀਮ ਅਰਵਿੰਦ Kejriwal, ਸੰਸਦ ਮੈਂਬਰ Sanjay Singh ਤੇ mukesh ahlawat ਦੇ ਘਰ ਜਾਂਚ ਦੇ ਲਈ ਵੀ ਪਹੁੰਚ ਚੁੱਕੀ ਸੀ। ਕਰੀਬ ਡੇਢ ਘੰਟੇ ਤੱਕ Kejriwal ਦੇ ਘਰ ਦੀ ਜਾਂਚ ਕੀਤੀ ਗਈ, ਲੀਗਲ ਨੋਟਿਸ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹ ਟੀਮ ਰਵਾਨਾ ਹੋ ਜਾਂਦੀ ਹੈ। ਦਿੱਲੀ ਚੋਣ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ Kejriwal ਨੇ ਦਾਅਵਾ ਕੀਤਾ ਸੀ ਕਿ ਭਾਜਪਾ ਉਹਨਾਂ ਦੇ ਵਿਧਾਇਕਾਂ ਨੂੰ, ਕੈਂਡੀਡੇਟਸ ਨੂੰ ਫੋਨ ਕਰਕੇ ਪੰਦਰਾਂ ਪੰਦਰਾਂ ਕਰੋੜ ਰੁਪਏ ਦੇ ਆਫਰ ਦੇ ਰਹੀ ਹੈ। ਇਸ ਤੋਂ ਬਾਅਦ ਭਾਜਪਾ ਨੇ ਦਿੱਲੀ ਦੇ L G V K Saxena ਨੂੰ ਪੱਤਰ ਲਿਖ ਕੇ ਮਾਮਲੇ ਦੇ ਜਿਹੜੇ ਦੋਸ਼ ਲਾਏ ਜਾ ਰਹੇ ਸੀ ਜਾਂਚ ਕਰਨ ਦੀ ਮੰਗ ਕੀਤੀ ਸੀ। ਐਲ ਜੀ ਨੇ ਜਾਂਚ ਦਾ ਜ਼ਿੰਮਾ A C B ਨੂੰ ਦੇ ਦਿੱਤਾ ਸੀ, anti corruption bureau ਨੂੰ। ਇਸੇ ਕਰਕੇ ਉਸ ਸਿਲਸਿਲੇ 'ਚ A C B ਸਰਗਰਮੀ ਦਿਖਾ ਸਕਦੀ ਹੈ। ਹੁਣ ਨੋਟਿਸ ਦੇ ਵਿੱਚ ਸੋਲਾਂ aam aadmi party ਦੇ ਵਿਧਾਇਕਾਂ ਦੇ ਬਾਰੇ ਜਾਣਕਾਰੀ ਮੰਗੀ ਗਈ ਸੀ। ਜਿਹੜਾ A C B ਨੇ ਪਹਿਲਾਂ ਨੋਟਿਸ ਭੇਜਿਆ, ਉਸ ਵਿੱਚ Kejriwal ਤੇ ਉਹਨਾਂ ਦੇ ਸੋਲਾਂ aam aadmi party ਦੇ ਵਿਧਾਇਕਾਂ ਦੀ ਜਾਣਕਾਰੀ ਮੰਗੀ ਗਈ, ਜਿਨ੍ਹਾਂ ਬਾਰੇ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਨੂੰ ਰਿਸ਼ਵਤ ਦੀ ਪੇਸ਼ਕਸ਼ ਕੀਤੀ ਗਈ ਸੀ। ਇਸ ਤੋਂ ਬਾਅਦ ਇਹਨਾਂ ਵਿਧਾਇਕਾਂ ਨੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਰਿਸ਼ਵਤ ਦੀ ਪੇਸ਼ਕਸ਼ ਕਰਨ ਵਾਲਿਆਂ ਦੀ ਪਹਿਚਾਣ ਨੂੰ ਸੰਬੰਧਿਤ ਜਾਣਕਾਰੀ ਵੀ ਮੰਗੀ ਗਈ ਸੀ ਤੇ A C B ਨੇ ਇਹਨਾਂ ਦੋਸ਼ਾਂ ਦੇ ਉੱਤੇ aam aadmi party ਦੇ ਨੇਤਾਵਾਂ ਵੱਲੋਂ ਲਾਏ ਗਏ ਦੋਸ਼ਾਂ ਦੇ ਨਾਲ ਜੁੜੇ ਸਾਰੇ ਸਬੂਤ ਮੰਗੇ ਸੀ। ਤਾਂ ਉਹ ਹਾਲੇ ਤੱਕ ਨੋਟਿਸ ਦਾ ਜਵਾਬ ਨਹੀਂ ਦਿੱਤਾ ਗਿਆ aam aadmi party ਦੇ ਵੱਲੋਂ ਜਾਂ ਲੀਡਰਾਂ ਵੱਲੋਂ। A C B ਦੇ ਵੱਲੋਂ aam aadmi party ਦੇ ਆਗੂਆਂ ਨੂੰ ਪੰਜ ਸਵਾਲ ਕੀਤੇ ਗਏ। ਕਿਹੜੇ ਸੀ? ਕਿ ਮੁਲਜ਼ਮਾਂ ਨਾਲ ਜੁੜੀ ਪੋਸਟ ਜਿਹੜੀ ਤੁਸੀਂ ਲਿਖੀ ਹੈ ਉਹ ਕੌਣ ਨੇ ਜਾਂ ਕਿਹਨਾਂ ਨੇ ਸੰਪਰਕ ਕੀਤਾ, ਔਰ ਜਿਨ੍ਹਾਂ ਸੋਲਾਂ ਵਿਧਾਇਕਾਂ ਤੋਂ ਪੈਸੇ ਦੀ ਆਫਰ ਦਿੱਤੀ ਗਈ ਆ ਉਹਨਾਂ ਦੀ ਜਾਣਕਾਰੀ ਮੰਗੀ ਗਈ। ਫਿਰ ਤੀਜਾ ਕਿ ਉਹਨਾਂ ਫੋਨ ਨੰਬਰਾਂ ਦੀ ਜਾਣਕਾਰੀ ਵੀ ਦਿੱਤੀ ਜਾਵੇ ਜਿਨ੍ਹਾਂ ਦੇ ਵਿੱਚ ਵਿਧਾਇਕਾਂ ਦੇ ਵੱਲੋਂ ਨੂੰ ਕਾਲ ਆਏ ਨੇ, ਔਰ ਦੋਸ਼ਾਂ ਨਾਲ ਜੁੜੇ ਸਬੂਤ ਜਿਹੜੇ ਜਿੰਨੇ ਵੀ ਨੇ ਤੁਹਾਡੇ ਕੋਲ ਉਹ ਦਿੱਤੇ ਜਾਣ ਤੇ ਕਾਰਵਾਈ ਕੀਤੀ ਜਾ ਸਕੇ, ਔਰ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾਵੇ ਜੋ ਝੂਠੇ ਜਿਹੜੇ ਦੋਸ਼ ਲਗਾ ਕੇ ਪਰੇਸ਼ਾਨੀ ਖੜੀ ਕਰਨ ਵਾਸਤੇ ਲਗਾਏ ਗਏ ਨੇ। ਹਾਲਾਂਕਿ aam aadmi party ਉੱਤੇ ਹੀ ਸਵਾਲ ਖੜਾ ਕਰ ਦਿੱਤਾ ਗਿਆ ਸੀ ਕਿ ਝੂਠੇ ਦੋਸ਼ ਵੀ ਹੋ ਸਕਦੇ ਨੇ ਤੁਹਾਡੇ। ਤਾਂ Kejriwal ਨੇ ਭਾਜਪਾ ਦੇ ਉੱਤੇ ਹਾਰਸ ਟ੍ਰੇਡਿੰਗ ਦਾ ਜਿਹੜਾ ਦੋਸ਼ ਲਗਾਇਆ ਸੀ, ਜਿਸ ਦੇ ਵਿੱਚ ਭਾਜਪਾ ਦੇ ਉੱਤੇ ਦੋਸ਼ ਲਾਉਂਦਿਆਂ aam aadmi party ਦੇ ਸੁਪਰੀਮੋ ਨੇ ਵੀ ਕਿਹਾ ਕਿ ਸਾਡੇ ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਰ ਇੱਕ ਨੂੰ ਪੰਦਰਾਂ ਕਰੋੜ ਰੁਪਏ ਦੀ ਪੇਸ਼ਕਸ਼ ਕੀਤੀ ਗਈ ਹੈ। ਹਾਲਾਂਕਿ ਭਾਜਪਾ ਨੇ ਉਹਨਾਂ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਅਰਵਿੰਦ Kejriwal ਉਦੋਂ ਕੀ ਲਿਖ ਲਿਖਦੇ ਨੇ ਕਿ ਕੁਝ ਏਜੰਸੀਆਂ ਦਿਖਾ ਰਹੀਆਂ ਨੇ ਕਿ ਗਾਲੀ ਗਲੋਚ ਪਾਰਟੀ ਭਾਜਪਾ, ਬ੍ਰੈਕਟ ਦੇ ਵਿੱਚ ਉਹਨਾਂ ਨੇ ਲਿਖਿਆ ਸੀ, ਜੋ ਕਿ ਪਚਵੰਜਾ ਤੋਂ ਜ਼ਿਆਦਾ ਸੀਟਾਂ ਉਹਨਾਂ ਨੂੰ ਮਿਲ ਰਹੀਆਂ ਨੇ। ਪਿਛਲੇ ਦੋ ਘੰਟੇ ਤੋਂ ਸਾਡੇ ਸੋਲਾਂ ਉਮੀਦਵਾਰਾਂ ਨੂੰ ਫੋਨ ਆਏ ਨੇ, ਅਗਰ ਉਹ aam aadmi party ਛੱਡ ਦਿੰਦੇ ਨੇ ਤੇ ਪਾਰਟੀ ਦੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਨੂੰ ਮੰਤਰੀ ਜਿਹੜਾ ਅਹੁਦਾ ਦਿੱਤਾ ਜਾਏਗਾ ਔਰ ਪੰਦਰਾਂ ਕਰੋੜ ਰੁਪਏ ਵੀ ਦੇ ਦਿੱਤੇ ਜਾਣਗੇ। ਇਹ ਜਿਹੜੇ ਆਫਰ ਦਿੱਤੇ ਗਏ, ਅਰਵਿੰਦ Kejriwal ਨੇ ਆਪਦੀ ਐਕਸ ਪੋਸਟ ਦੇ ਉੱਤੇ ਵੀ ਜਾਣਕਾਰੀ ਸਾਂਝੀ ਕੀਤੀ ਸੀ। ਪਰ ਉਸ ਤੋਂ ਬਾਅਦ ਜਦੋਂ aam aadmi party ਦੇ ਪੱਲੇ ਹਾਰ ਪਈ, ਬਾਈ ਸੀਟਾਂ ਆਈਆਂ ਕੇਵਲ ਅੜਤਾਲੀ ਭਾਜਪਾ ਦੇ ਹਿੱਸੇ, ਤੇ ਨਾ ਤਾਂ ਕੋਈ ਖਰੀਦਿਆ ਗਿਆ ਤੇ ਨਾ ਕੋਈ ਵਿਕਿਆ।
ਔਰ ਇੱਥੋਂ ਤੱਕ ਕਿ ਹੁਣ ਇਸ ਮਾਮਲੇ ਦੇ ਵਿੱਚ ਜੇਕਰ ਭਾਜਪਾ ਨੇ ਸ਼ਿਕਾਇਤ ਦਿੱਤੀ ਸੀ ਤੇ ਸ਼ਿਕਾਇਤ ਦਿੱਤੀ ਕਿਸ ਨੂੰ? L G V K Saxena ਨੂੰ, ਤੇ ਉਹਨਾਂ ਨੇ ਅੱਗੇ ਜਿਹੜੀ ਹੈ ਡਿਊਟੀ ਲਗਾ ਦਿੱਤੀ A C B the, anti corruption bureau ਦੀ। ਤਾਂ ਹੁਣ ਐਂਟੀ ਕਰੱਪਸ਼ਨ ਬਿਊਰੋ ਦੇ ਵੱਲੋਂ ਨੋਟਿਸ ਤਾਂ ਭੇਜਿਆ ਗਿਆ ਸੀ, ਪਰ ਅਰਵਿੰਦ Kejriwal ਨੇ ਹਾਲੇ ਤੱਕ ਇਸ ਦਾ ਕੋਈ ਜਵਾਬ ਨਹੀਂ ਦਿੱਤਾ, ਜਿਸ ਦੇ ਕਰਕੇ ਪਹਿਲਾਂ ਹੀ Kejriwal ਦੇ ਖਿਲਾਫ ਪੰਦਰਾਂ ਜਿਹੜੇ ਕੇਸ ਚੱਲ ਰਹੇ ਨੇ। ਦਿੱਲੀ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਵੀ ਸੀ ਬੀ ਆਈ ਦੇ ਵਿੱਚ ਇੱਕ ਕੇਸ ਦਰਜ ਕੀਤਾ ਗਿਆ, ਜ਼ਮਾਨਤ ਉਸ ਵਿੱਚ ਮਿਲੀ ਹੋਈ ਹੈ ਤੇ ਜਾਂਚ ਜਾਰੀ ਹੈ। ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਈਡੀ ਦੇ ਵਿੱਚ ਕੇਸ ਦਰਜ ਕੀਤਾ ਗਿਆ, ਜ਼ਮਾਨਤ ਮਿਲੀ ਹੋਈ ਹੈ ਪਰ ਜਾਂਚ ਜਾਰੀ ਹੈ। ਔਰ ਸੰਮਣ ਦੇ ਉੱਤੇ ਗੈਰ ਹਾਜ਼ਰੀ ਹੋਣ ਕਰਕੇ ਵੀ ਈਡੀ ਨੇ ਇੱਕ ਪਰਚਾ ਦਰਜ ਕੀਤਾ ਹੈ, ਜਿਸ ਦੇ ਵਿੱਚ ਜਾਂਚ ਜਾਰੀ ਹੈ। ਔਰ ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਛੋਟੇ-ਮੋਟੇ ਮਾਣਹਾਨੀ ਦੇ ਕੇਸ ਹੋ ਗਏ ਜਾਂ ਹੋਰ ਇਸ ਤਰ੍ਹਾਂ ਦੀ ਜਿਹੜੀ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਦੌਰਾਨ ਮਾਮਲਾ ਅਮੇਠੀ ਦੇ ਵਿੱਚ ਜਿਹੜਾ ਦਰਜ ਹੋਇਆ ਸੀ, ਉਸ ਦੇ ਵਿੱਚ ਵੀ ਜਾਂਚ ਜਾਰੀ ਹੈ। ਦੋ ਹਜ਼ਾਰ ਚੌਦਾਂ ਦੇ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਅਮੇਠੀ ਦੇ ਮਾਮਲੇ ਵਿੱਚ ਜਿਹੜਾ ਕਿ ਸ਼ਬਦਾਵਲੀ ਜਿਸ ਤਰ੍ਹਾਂ ਦੀ ਵਰਤੀ ਜਾਂਦੀ ਹੈ, ਚੋਣ ਜ਼ਾਬਤੇ ਦੀ ਉਲੰਘਣਾ ਕੀਤੀ ਜਾਂਦੀ ਹੈ, ਇਸ ਤਰ੍ਹਾਂ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਮਾਮਲੇ ਵੀ ਦਰਜ ਨੇ। ਤਾਂ ਅਰਵਿੰਦ Kejriwal ਦੀਆਂ ਹੁਣ ਹਾਰ ਤੋਂ ਬਾਅਦ ਮੁਸ਼ਕਲਾਂ ਇਸ ਕਰਕੇ ਵੱਧ ਸਕਦੀਆਂ ਨੇ ਕਿਉਂਕਿ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜੇਕਰ ਉਹਨਾਂ ਦੇ ਮੁੱਖ ਮੰਤਰੀ ਰਹਿੰਦਿਆਂ ਹੋਇਆਂ ਉਹਨਾਂ ਦੀ ਸਿਟਿੰਗ ਮੁੱਖ ਮੰਤਰੀ ਦੀ ਜੇਕਰ ਗ੍ਰਿਫਤਾਰੀ ਹੋ ਸਕਦੀ ਹੈ, ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪੈ ਸਕਦਾ, ਬੜੀ ਮੁਸ਼ਕਲ ਨਾਲ ਜ਼ਮਾਨਤ ਮਿਲੀ, ਤੇ ਜਦੋਂ ਉਹਨਾਂ ਕੋਲ ਸੱਤਾ ਹੀ ਖੁੱਸ ਗਈ ਹੈ, ਜਦੋਂ ਉਹ ਖੁਦ ਆਪਣੀ ਸੀਟ ਹੀ ਹਾਰ ਗਏ ਨੇ, ਨਾ ਹੁਣ ਵਿਧਾਇਕ ਨੇ, ਹੁਣ ਤੇ ਉਹ ਸਾਬਕਾ ਮੁੱਖ ਮੰਤਰੀ ਦਾ ਟੈਗ ਉਹਨਾਂ ਸਾਹਮਣੇ ਲੱਗਦਾ ਹੈ। aam aadmi party ਦੇ ਸੁਪਰੀਮੋ ਦਾ ਅਹੁਦਾ ਜ਼ਰੂਰ ਉਹਨਾਂ ਕੋਲ ਹੈ, ਪਰ ਉਹ ਕੋਈ ਸਰਕਾਰੀ ਤੌਰ ਤੇ ਨਹੀਂ ਹੁੰਦਾ, ਉਹ ਪਾਰਟੀ ਦਾ ਨਿੱਜੀ ਜਿਹੜਾ ਢਾਂਚਾ ਉਸ ਦਾ ਅਹੁਦਾ ਹੈ। ਤਾਂ ਹੁਣ ਤਾਕਤ ਸੱਤਾ ਦੀ ਕਿਸੇ ਤਰ੍ਹਾਂ ਨਹੀਂ ਰਹੀ Kejriwal ਕੋਲ। ਕਿ Kejriwal ਸਣੇ ਹੋਰ ਕਿਹੜੇ-ਕਿਹੜੇ aam aadmi party ਦੇ ਉੱਤੇ ਭਾਜਪਾ ਸਰਕਾਰ ਹੁਣ ਸੱਤਾ ਵਿੱਚ ਆਈ ਹੈ ਔਰ ਪੁਰਾਣੀਆਂ ਫਾਈਲਾਂ ਖੋਲ੍ਹ ਕੇ ਕਿਹੜੀ-ਕਿਹੜੀ ਕਾਰਵਾਈ ਕਰ ਸਕਦੀ ਹੈ, ਇਸ ਦੀ ਸੰਭਾਵਨਾ ਬਹੁਤ ਜ਼ਿਆਦਾ ਬਣੀ ਹੋਈ ਹੈ। ਔਰ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਆਤਿਸ਼ੀ ਜਾਂ ਹੋਰ ਜਿਹੜੇ ਮੰਤਰੀ ਸਨ ਇਸ ਤੋਂ ਪਹਿਲਾਂ ਸਰਕਾਰ ਦੇ ਵਿੱਚ aam aadmi party ਦੇ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਰਵਿੰਦ Kejriwal ਤੇ ਉਹਨਾਂ ਸਾਰਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਰਿਹਾ। ਔਰ ਇੱਕ ਇੱਥੇ ਜ਼ਿਕਰਯੋਗ ਤੇ ਦਿਲਚਸਪ ਤੱਥ ਇਹ ਹੈ ਸਾਹਮਣੇ ਕਿ ਜਿਹੜਾ ਜਿਹੜਾ ਵੀ aam aadmi party ਦਾ ਲੀਡਰ ਜੇਲ੍ਹ 'ਚ ਗਿਆ, ਉਹ ਆਪਣੀ ਸੀਟ ਨਹੀਂ ਬਚਾ ਸਕਿਆ, ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਵੋਟਾਂ ਦੇ ਵਿੱਚ, ਲੋਕਤੰਤਰ ਦੇ ਵਿੱਚ ਹਾਰ ਜਿੱਤ ਦਾ ਇੱਕ ਸਿਲਸਿਲਾ, ਇੱਕ ਪ੍ਰਕਿਰਿਆ ਹੈ, ਇੱਕ ਨੇ ਜਿੱਤਣਾ ਹੈ, ਬਾਕੀਆਂ ਨੇ ਹਾਰਨਾ ਹੈ। ਪਰ ਇਸ ਮਾਮਲੇ ਦੇ ਵਿੱਚ ਹਾਰ ਕਿਉਂ ਹੋਈ, ਇਹ ਸਭ ਤੋਂ ਵੱਡਾ ਸਵਾਲ ਹੈ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਸਵਾਲਾਂ ਦੇ ਵਿੱਚ ਘਿਰੇ ਹੋਏ aam aadmi party ਦੇ ਲੀਡਰ ਹੁਣ ਇਸ ਗੱਲ ਦਾ ਵੀ ਜਵਾਬ ਨਹੀਂ ਦੇ ਪਾ ਰਹੇ ਕਿ ਉਹਨਾਂ ਨੇ ਪੰਦਰਾਂ ਪੰਦਰਾਂ ਕਰੋੜ ਰੁਪਏ ਦੇ ਆਫਰ ਨੂੰ ਲੈ ਕੇ ਜਿਹੜਾ A C B ਨੇ ਨੋਟਿਸ ਕੱਢਿਆ ਹੋਇਆ ਹੈ। ਹਾਲਾਂਕਿ ਇਸ ਮਾਮਲੇ 'ਚ ਕੁਝ ਲੋਕ ਲੋਕਾਂ ਦਾ ਇਹ ਵੀ ਕਹਿਣਾ ਹੈ, ਮੰਨਣਾ ਹੈ, ਮਾਹਰਾਂ ਦਾ, ਸਿਆਸੀ ਮਾਹਰ ਨੇ ਜਿਹੜੇ ਟਿੱਪਣੀਕਾਰ ਨੇ, ਕਿ ਭਾਜਪਾ ਨੇ aam aadmi party ਨੂੰ ਨਿਸ਼ਾਨੇ ਤੇ ਕਈ ਥਾਵਾਂ ਦੇ ਉੱਤੇ ਲਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਭਾਜਪਾ ਨੇ ਸਿਰੇ ਤੋਂ ਇਹਨਾਂ ਦੋਸ਼ਾਂ ਨੂੰ ਨਕਾਰਦੇ ਹੋਏ ਹਮੇਸ਼ਾ ਇਹ ਗੱਲ ਕਹੀ ਹੈ ਕਿ ਜਨਤਾ ਨੇ ਜਿਹੜਾ ਫਤਵਾ ਦੇਣਾ ਉਹ ਜਨਤਾ ਦੇ ਹੱਕ ਵਿੱਚ ਹੈ। ਇਸ ਕਰਕੇ ਸਾਰਿਆਂ ਨੇ ਹੱਥ ਕੰਡੇ ਅਪਣਾਏ। ਹਾਲਾਂਕਿ ਮੁੱਖ ਮੰਤਰੀ bhagwant mann ਜਦੋਂ ਸੰਬੋਧਨ ਕਰ ਰਹੇ ਸਨ ਤੇ ਉਹਨਾਂ ਨੇ ਵੀ ਦਾਅਵਾ ਕੀਤਾ ਕਿ ਸਾਡੇ ਰਾਜ ਦੇ ਵਿੱਚ ਕਿਸੇ ਦੇ ਖਿਲਾਫ ਵੀ ਝੂਠੀ ਕਾਰਵਾਈ ਨਹੀਂ ਹੋਈ, ਝੂਠੇ ਪਰਚੇ ਦਰਜ ਨਹੀਂ ਹੋਏ, ਪਰ ਭਾਜਪਾ ਨੇ ਸਾਡੇ ਨਾਲ ਧੱਕੇਸ਼ਾਹੀਆਂ ਬਹੁਤ ਜ਼ਿਆਦਾ ਕੀਤੀਆਂ ਨੇ, ਇਸੇ ਕਰਕੇ ਸੱਤਾ ਉਹਨਾਂ ਦੇ ਕੋਲ ਗਈ ਹੈ। ਇਹ ਸਾਰੀਆਂ ਗੱਲਾਂ ਦੇ ਦਾਅਵਿਆਂ ਦੇ ਵਿੱਚੋਂ ਹੁਣ A C B ਦੇ ਨਿਸ਼ਾਨੇ ਉੱਤੇ ਜਿਵੇਂ ਅਰਵਿੰਦ Kejriwal ਨੇ, E D, C B I ਜਾਂ ਦਿੱਲੀ ਦੀ ਪੁਲਿਸ, ਕਿਉਂਕਿ ਹੁਣ ਪੂਰੀ ਤਰ੍ਹਾਂ ਉੱਥੇ ਕੰਟਰੋਲ ਦਿੱਲੀ ਦੇ ਵਿੱਚ ਵੀ ਭਾਜਪਾ ਦੇ ਕੋਲ ਹੈ। ਕੇਂਦਰ ਦੇ ਵਿੱਚ ਸਾਰੇ ਜਾਣਦੇ ਨੇ ਕਿ ਭਾਜਪਾ ਦੀ ਗੱਠਜੋੜ ਵਾਲੀ ਸਰਕਾਰ ਹੈ ਸੱਤਾ ਵਿੱਚ, ਤਾਂ ਸਾਰੇ ਪਾਸਿਆਂ ਤੋਂ ਅਰਵਿੰਦ Kejriwal ਜੇਕਰ ਘਿਰਦੇ ਨੇ ਤਾਂ ਉਸ ਦੇ ਮੁਸ਼ਕਲ ਵਿੱਚੋਂ ਨਿਕਲਣ ਦੇ ਲਈ ਉਹਨਾਂ ਨੂੰ ਕੀ ਕਾਨੂੰਨੀ ਸਹਾਰੇ ਦੇ ਵਿੱਚੋਂ ਬਚਾਅ ਮਿਲੇਗਾ ਜਾਂ ਫਿਰ ਮੁਸ਼ਕਲਾਂ ਵਧਣਗੀਆਂ, ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਕਲੀਅਰ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? aam aadmi party ਦੇ ਲੀਡਰਾਂ ਦੀਆਂ ਦਲੀਲਾਂ ਠੀਕ ਨੇ ਕਿ ਵਾਕਈ ਉਹਨਾਂ ਨੇ ਜਿਵੇਂ ਪਹਿਲਾਂ ਦੋਸ਼ ਲਾਏ ਸਨ ਕਿ ਪੰਦਰਾਂ ਪੰਦਰਾਂ ਕਰੋੜ ਰੁਪਏ ਦੀ ਆਫਰ, ਮੰਤਰੀ ਮੰਡਲ ਦਾ ਲਾਲਚ, ਇਹ ਸਾਰੀਆਂ ਚੀਜ਼ਾਂ ਭਾਜਪਾ ਦੇ ਵੱਲੋਂ ਕਹੀਆਂ ਗਈਆਂ ਹੋ ਸਕਦੀਆਂ ਨੇ, ਜਾਂ ਫਿਰ aam aadmi party ਦੇ ਦੋਸ਼ ਇਹ ਝੂਠੇ ਨਿਕਲਣਗੇ? ਤੇ ਜਾਂਚ ਜੇਕਰ ਨਿਰਪੱਖਤਾ ਨਾਲ ਹੁੰਦੀ ਹੈ, ਉਸਨੇ ਤੈਅ ਕਰਨਾ ਹੈ। ਹੁਣ ਜਾਂਚ ਕਦੋਂ ਤੇ ਕਿਵੇਂ ਤੇਜ਼ੀ ਨਾਲ ਅੱਗੇ ਵਧਦੀ ਹੈ, ਇਹ ਸਾਰਾ ਕੁਝ ਹੁਣ anti corruption bureau ਦੀ ਕਾਰਵਾਈ ਦੇ ਉੱਤੇ, ਸਰਗਰਮੀ ਦੇ ਉੱਤੇ ਨਿਰਭਰ ਕਰਦਾ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।